ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ ਹੜ੍ਹਾਂ ਵਾਲੇ ਮਸਲੇ ਨੂੰ ਲੈ ਕੇ ਢਾਡੀ ਪਦਮ ਦਾ ਵਖਰਾ ਸੁਨੇਹਾ, ਕਿ ਜਿਹੜਾ ਮਤਲਬ Punjab 'ਚ ਹੜ੍ਹ ਵਗੈਰਾ ਤੋਂ ਤੁਹਾਨੂੰ ਪਤਾ ਹੀ ਹੈ ਅਸੀਂ ਕਿੰਨੀ Video ਪਾਈ ਹੈ, ਉਸ ਦੇ ਰਿਲੇਟਿਡ ਇਹਨਾਂ ਨੇ ਆਪਣੀ ਮਤਲਬ ਰਾਏ ਮੰਨ ਲਓ ਰਾਏ ਦੇਈ ਹੈ ਆਪਣੀ ਤੇ ਸੁਨੇਹਾ ਦਿਆ ਇੱਕ। ਤਾਂ ਆਓ ਬਿਨਾਂ ਕਿਸੇ ਦੇਰ ਤੋਂ ਆਪਾਂ Video ਸਟਾਰਟ ਕਰਦੇ ਹਾਂ।
ਸਿਆਣੇ ਬੈਠੇ ਹੋ, ਜਿਹੜਾ ਬੰਦਾ ਕਿਸੇ ਦੀ ਮਜਬੂਰੀ ਦਾ ਫਾਇਦਾ ਚੁੱਕ ਕੇ ਆਪਣਾ ਫਾਇਦਾ ਕਰਨਾ ਚਾਹੁੰਦਾ, ਉਹਦੇ ਵਰਗਾ ਨਿਕੰਮਾ ਬੰਦਾ ਹੀ ਦੁਨੀਆ ਤੇ ਕੋਈ ਨਹੀਂ ਹੈਗਾ।
ਸਹੀ ਗੱਲ।
ਹਾਂ, ਅਗਲੇ ਦੇ ਦਿਨ ਸਹੀ ਹੋਣ ਤੇ ਸਿੱਧਾ ਹਿੱਕ 'ਚ ਵੱਜੋ ਅਗਲੇ ਦੀ 'ਚ, ਪਤਾ ਲੱਗੇ ਵੀ ਹਾਂ ਬਰਾਬਰ ਦੀ ਚੋਟ ਹੈ। ਅਗਲਾ ਫਸਿਆ, ਤੁਸੀਂ ਆਪਣਾ ਫਾਇਦਾ ਭਾਲਦੇ ਫਿਰਦੇ ਹੋ। ਉਹਦਾ ਮੱਥਾ ਸ਼ਹੀਦਾਂ ਨੂੰ ਵੀ ਟੇਕੀ ਜਾਂਦੇ ਆ, ਬਾਬਿਆਂ ਨੂੰ ਵੀ ਟੇਕੀ ਜਾਂਦੇ। ਮਹਾਰਾਜ ਦੇ ਕਹਿੰਦੇ ਵੀ ਨਹੀਂ, ਉਹਦੀ ਬਾਂਹ ਫੜ, ਭਾਵੇਂ ਤੇਰਾ ਦੁਸ਼ਮਣ ਆ, ਲੋੜ ਪੈਣ ਤੇ ਸਾਥ ਦੇ। ਤੇ ਇੱਥੇ ਤੇ ਸਗਾ ਭਰਾ ਹੀ ਫਸਿਆ ਹੋਵੇ ਤੇ ਰਾਤ ਸਲਾਹ ਹੁੰਦੀ ਹੁੰਦੀ, ਇਹ ਫਸਿਆ ਤੇ ਕਿੱਦਾਂ ਧੌਣ ਤੇ ਗੋਡਾ ਰੱਖਣਾ, ਇਹਦੇ ਲੋੜਵੰਦ ਆ, ਕਿੱਦਾਂ ਪੈਲੀ ਖੋਹਣੀ, ਤਰੀਕਾ ਲਾ ਲਓ ਸਕੇ ਭਰਾ ਨਹੀਂ ਕਰਨ ਦੇ ਲੋਕ, ਭੈਣ ਨਾ ਕਰਨ ਦਾ ਜਾਂ ਭੈਣ ਭਰਾ ਨਾ ਕਰੀ ਜਾਂਦੀ, ਕੰਧ ਨਾਲ ਕੰਧ ਸਾਂਝੀ, ਕਾਗਜ਼ ਤੇ ਮਾਂ ਪਿਓ ਦਾ ਨਾਂ ਇੱਕੋ ਹੀ ਲਿਖਿਆ।
ਸੋਚਦੇ ਆ ਫਿਰ ਵੀ ਕਿਆ ਕਰੀਏ।
ਇਹ ਸਾਡਾ ਦਸਤੂਰ ਬਣ ਗਿਆ। ਬਿਪਤਾ 'ਚ ਪਏ ਬੰਦੇ ਦੀ ਛਿੱਲ ਕਿੱਦਾਂ ਲਾਹੁਣੀ ਆ, ਇਹ ਸਿੱਖਾਂ ਦੇ ਵਿੱਚ ਨਹੀਂ ਸੀ ਹੈਗਾ। ਸਿੱਖਾਂ ਨੇ ਤੇ ਬਾਂਹ ਫੜੀ ਏ ਉਹਨਾਂ ਬੰਦਿਆਂ ਦੀ ਵੀ ਜਿਨ੍ਹਾਂ ਬੰਦਿਆਂ ਨੇ ਸਾਡੇ ਗਲਾਂ 'ਚ ਵੀ ਟਾਇਰ ਪਾਏ ਸੀ। ਅਸੀਂ ਤੇ ਉਹਨਾਂ ਦੀ ਵੀ ਬਾਂਹ ਫੜਦੇ, ਪਰ ਅੱਜ ਸਾਨੂੰ ਹੋ ਕੀ ਗਿਆ?
ਹਮ
Harh ਦੀ ਮਾਰ ਨੇ ਕਿੱਡਾ ਵੱਡਾ ਨੁਕਸਾਨ ਕੀਤਾ। ਬਹਾਦਰੀ ਤੇ ਸੇਵਾਦਾਰੀ ਤਾਂ ਹੁਣ ਉੱਥੇ ਪਰਖੀ ਜਾਣੀ ਆ। ਜੇ ਮੇਰੀ ਕੋਠੀ 'ਚ ਚਾਰ ਦਾਣੇ ਹੈਗੇ ਤੇ ਮੈਂ ਵੀ ਆਖੂੰ ਕੋਈ ਨਹੀਂ, ਮੈਂ ਚਾਰ ਘੱਟ ਖਾ ਲੂੰਗਾ, ਮੇਰਾ ਗੁਆਂਢੀ ਆ, ਮੇਰਾ ਭਰਾ ਵਾ, ਮੇਰੇ ਪਿੰਡ ਦਾ ਬੰਦਾ। ਬਾਲਟੀਆਂ ਭਰ ਭਰ ਕੇ ਉਹ ਸੜਕਾਂ ਤੇ ਲੰਗਰ ਲਾਉਣ ਲੋ, ਪਿੰਡ ਦੇ ਬੰਦੇ ਨਾ ਭੁੱਖੇ ਮਰ ਜਾਣਾ, ਧਿਆਨ ਰੱਖਿਓ। ਇਹਨਾਂ ਵੀ ਪਿੰਡ ਦੇ ਨਿਆਣੇ ਭੁੱਖੇ ਮਰ ਜਾਣ, ਪਿੰਡ ਦੇ ਲੋਕੀ ਰੋਂਦੇ ਰਹਿ ਜਾਣ, ਤੇ ਅਸੀਂ ਆਖੇ ਵੀ ਅਸੀਂ ਚੱਲੇ ਟਰੱਕ ਭਰ ਕੇ ਫਲਾਣੀ ਥਾਂ ਤੇ ਲੰਗਰ ਲੈ ਕੇ, ਇੱਕ ਸਾਲ ਪਿੰਡ ਵਾਲੇ ਸਾਂਭ ਲਈਏ, ਅਗਲੀ ਵਾਰੀ ਗੁਰੂ ਰਾਮਦਾਸ ਖੁਸ਼ੀਆਂ ਜ਼ਿਆਦੀਆਂ ਦਊਗਾ ਸਾਨੂੰ।
ਸਹੀ
ਪਰ ਹੋਣਾ ਨਹੀਂ, ਕਿਉਂਕਿ ਛੱਜ ਨੇ ਨਹੀਂ ਟਿਕਣ ਦੇਣਾ, ਜਾਂ ਛੱਜ ਮਗਰ ਬੱਝਾ ਚੌਧਰਪੁਣੇ ਦਾ,
ਹਮ
ਉਹਨੇ ਟਿਕਣ ਨਹੀਂ ਦੇਣਾ ਸਾਨੂੰ। ਨਹੀਂ ਨਹੀਂ, ਬਾਹਰ ਹੀ ਜਾਣਾ, ਆਪਾਂ ਨਹੀਂ ਇੱਥੇ ਕਰਨਾ। ਇਹ ਸਾਡੇ 'ਚ ਸਭ ਤੋਂ ਵੱਡੀ, ਜੇ ਅਸੀਂ ਆਪੋ ਆਪਣੇ ਪਿੰਡ ਹੀ ਸਾਂਭ ਲਈਏ ਨਾ ਅੱਜ ਦੀ ਡੇਟ ਅੰਦਰ, ਹੁਣ ਕੋਈ ਇਹੋ ਜਿਹਾ ਪਿੰਡ ਨਹੀਂ ਹੈਗਾ ਜਿਸ ਪਿੰਡ 'ਚੋਂ ਪੰਜ ਦਸ ਬੰਦੇ ਬਾਹਰਲੇ ਦੇਸ਼ਾਂ 'ਚ ਨਹੀਂ ਬੈਠੇ। ਆ ਵੀ ਤੇ ਮੇਲਾ ਸਾਡੇ ਭਰਾਵਾਂ ਨੇ ਹੋ ਸਕਦਾ ਬਾਹਰੋਂ ਸੇਵਾ ਭੇਜੀ ਹੋਵੇ, ਵੇਂਦੇ ਹੋਣੇ।
ਪੜ੍ਹਦੇ ਇਸ ਕਰਕੇ ਆ।
ਹੂੰ ਹੂੰ।
ਐਨ ਆਰ ਆਈ ਭਰਾ ਜੇ ਤੁਹਾਡਾ ਸਾਥ ਦੇ ਸਕਦੇ ਆ, ਕਿਉਂਕਿ ਉਹਨਾਂ ਨੇ ਬੜੀ ਵੱਡੀ ਔਖੇ ਟਾਈਮ ਤੇ Punjab ਦੀ ਬਾਂਹ ਫੜੀ ਆ, ਕਰੋਨਾ 'ਚ ਵੀ ਫੜੀ ਸੀ, ਤੇਈ ਦੇ ਹੜ੍ਹਾਂ 'ਚ ਵੀ ਫੜੀ, ਤੇ ਹੁਣ ਬਾਂਹ ਉਹਨਾਂ ਹੁਣ ਵੀ ਫੜਨੀ ਆ ਤੁਹਾਡੀ।
ਪਰ ਜੇ ਅਸੀਂ ਆਪੋ ਆਪਣੇ ਪਿੰਡ ਨੂੰ ਵੇਖ ਲਈਏ, ਜ਼ਰੂਰੀ ਨਹੀਂ ਆ ਕਿ ਲੋੜਵੰਦ ਕੌਣ ਹੋ ਸਕਦਾ, ਕੋਈ ਜਾਤ ਦਾ ਬਿੱਲਾ ਨਹੀਂ ਕਿਸੇ ਤੇ ਲੱਗਾ ਹੁੰਦਾ ਵੀ ਫਲਾਣੀ ਜਾਤ ਵਾਲਾ ਲੋੜਵੰਦ ਆ। ਜਦੋਂ ਕੁਦਰਤ ਦੀ ਮਾਰ ਵੱਜਦੀ ਆ, ਸੌ ਸੌ ਕਿੱਲਿਆਂ ਵਾਲੇ ਵੀ ਰੜੇ ਤੇ ਬਿਠਾ ਦਿੰਦਾ ਲਿਆ ਕੇ। ਨਜ਼ਰ ਉਪੱਠੀ ਜੇ ਕਰੇ, ਆਵਾਜ਼ ਖੋਲ, ਨਜ਼ਰ ਉਪੱਠੀ, ਆਵਾਜ਼ ਖੋਲ, ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਕਾਹੂ ਕਰਾਏਦਾ। ਉਹਦੀ ਨਜ਼ਰ ਜਦੋਂ ਪੁੱਠੀ ਹੋ ਜਾਂਦੀ ਹੈ, ਕਿਸਮਤ ਨੇ ਪਤਾ ਨਹੀਂ ਕੀ ਕਰ ਦੇਣਾ, ਵੱਡੇ ਵੱਡੇ ਬਾਦਸ਼ਾਹ ਕੱਖਾਂ ਤੋਂ ਹੌਲੇ ਕਰਕੇ ਰੱਖ ਦਿੰਦਾ। ਇਸ ਕਰਕੇ ਕਿਸੇ ਦੀ ਮੁਸੀਬਤ ਵਿੱਚ ਉਹਦੀ ਮਦਦ ਨਹੀਂ ਨਾ ਕਰਨ ਜੋਗੇ, ਉਹਦੇ ਮੋਢੇ ਤੇ ਹੱਥ ਰੱਖ ਕੇ ਇੰਨਾ ਹੀ ਕਹਿ ਦਿਓ, ਭਾਊ ਫਿਕਰ ਨਾ ਕਰੀ, ਤੇਰੇ ਨਾਲ ਬੰਦਾ ਦੁੱਗਣਾ ਹੋ ਕੇ ਫਿਰਦਾ। ਹਾ ਦਾ ਨਾਰਾ ਮਾਰਨਾ ਹੀ ਬੜਾ ਔਖਾ ਹੁੰਦਾ। ਪਰ ਇਹ ਪੰਚਾਇਤ 'ਚ ਕਿਸੇ ਦੀ ਬੇਇੱਜ਼ਤੀ ਹੁੰਦੀ ਹੋਵੇ, ਬਸ ਇੰਨਾ ਕਹਿ ਦਈਏ, ਭਾਊ ਫਿਕਰ ਨਾ ਕਰੀ, ਤੇਰੇ ਨਾਲ ਗਲਤ ਹੋ ਰਿਹਾ, ਬਸ ਇੰਨਾ ਹੀ ਬੜਾ ਹੁੰਦਾ। ਮੋਢੇ ਤੇ ਹੱਥ ਕੀ ਰੱਖਣਾ, ਇਹ ਮੋਬਾਈਲ ਪਹਿਲਾਂ ਕੱਢਿਆ ਹੁੰਦਾ ਵੀ ਇਹਦੀ Video ਬਣਾ ਕੇ ਤੇ ਪਹਿਲਾਂ ਮੈਂ ਪਾਉਣੀ ਜੇ WhatsApp ਦੇ ਉੱਤੇ, ਵੇਖਿਓ। ਆਹ ਤੇ ਸਾਡੀ ਭਾਵਨਾ ਰਹਿ ਗਈ ਆ। ਉਦਾਂ ਅਸੀਂ ਕਹਿੰਦੇ ਵੀ ਅਸੀਂ ਸਰਬੱਤ ਦਾ ਭਲਾ ਮੰਗਦੇ ਆ। ਸਰਬੱਤ ਦੇ ਭਲੇ 'ਚ ਇਹ ਚੀਜ਼ਾਂ ਨਹੀਂ ਸੀ ਹੈਗੀਆਂ। ਸਰਬੱਤ ਦਾ ਭਲਾ ਕਰਨਾ ਵਾ, ਅੱਜ ਆਪਣੇ ਲੋੜਵੰਦਾਂ ਦੀ ਬਾਂਹ ਫੜੋ। ਤੁਹਾਡੇ ਪਿੰਡ 'ਚ ਵੀ ਹੋਣਗੇ, ਤੁਹਾਡੇ ਲਾਗੇ ਬੰਨੇ ਪਿੰਡ 'ਚ ਵੀ ਹੋਣਗੇ, ਕੋਈ ਫਰਕ ਨਹੀਂ ਪੈਂਦਾ। ਗੁਰੂ ਨੇ ਕੀ ਪਤਾ ਸਾਡੀ ਪਰਖ ਹੀ ਲੈਣੀ ਹੋਵੇ, ਤੂੰ ਵੱਡਾ ਦਾਨੀ ਬਣਿਆ ਫਿਰਦਾ ਵਾ, ਆ ਤੇਰਾ ਦਾਨ ਪਰਖਾਂ, ਆ ਤੇਰੀ ਭਗਤੀ ਪਰਖਾਂ। ਉੱਥੇ ਫਿਰ ਬੰਦੇ ਨੂੰ ਤੇ ਪਰਖ ਲੱਗਦੀ। ਗੱਲਾਂ ਨਾਲ ਦੇ ਸਾਰੇ ਹੀ ਸੁਹਾਗਣਾ ਵਾ, ਪਤਾ ਤੇ ਉਦੋਂ ਲੱਗਦਾ ਵੀ ਜਦੋਂ ਖਸਮ ਦੀ ਗੱਲ ਮੰਨੀ ਜਾਵੇ,
ਜਦ ਰੋਲ ਪੈਂਦੀ ਹੈ।
ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲ ਹਰੀ ਸਿੰਘ ਨਲੂਏ ਦੀ ਬਿਮਾਰੀ ਦਾ ਫਾਇਦਾ ਚੁੱਕਣ ਵਾਸਤੇ ਚਾਲੀ ਹਜ਼ਾਰ ਪਠਾਣਾ ਨੇ ਹਮਲਾ ਕੀਤਾ ਜਮਰੌਦ ਦੇ ਕਿਲ੍ਹੇ ਉੱਤੇ। ਇੱਕ ਬੰਨੇ ਚਾਲੀ ਹਜ਼ਾਰ ਤੇ ਇੱਕ ਬੰਨੇ ਸਰਦਾਰ ਮਹਾ ਸਿੰਘ ਇੱਕ ਹਜ਼ਾਰ ਬੰਦੇ ਨਾਲ। ਹਰੀ ਸਿੰਘ ਨਲੂਆ ਤੇ ਪਸ਼ਾਵਰ ਬੈਠਾ ਬੜੀ ਦੂਰ, ਉਹਨੂੰ ਤੇ ਖਬਰ ਕੋਈ ਨਹੀਂ ਵੀ ਉੱਥੇ ਕੀ ਹੁੰਦਾ। ਸਰਦਾਰ ਮਹਾ ਸਿੰਘ ਮੀਰਪੁਰੀਏ ਨੇ ਦੋ ਦਿਨ ਦੁਸ਼ਮਣ ਦਾ ਮੁਕਾਬਲਾ ਕੀਤਾ, ਦੋ ਦਿਨ। ਜਦੋਂ ਦੋ ਦਿਨ ਦੁਸ਼ਮਣ ਦਾ ਮੁਕਾਬਲਾ ਕਰ ਲਿਆ ਨਾ, ਤੀਜਾ ਦਿਨ ਆ ਗਿਆ ਤੇ ਕਿਲੇ ਦੀ ਕੰਧ 'ਚ ਪਾੜ ਪੈ ਗਿਆ। ਸਰਦਾਰ ਮਹਾ ਸਿੰਘ ਨੇ ਆਪਣੇ ਬਹਾਦਰਾਂ ਨੂੰ ਆਖਿਆ ਵੀ ਮੈਨੂੰ ਕੁਝ ਮੁੰਡੇ ਐਸੇ ਚਾਹੀਦੇ ਆ ਜਿਹੜੇ ਰੇਤ ਦੀਆਂ ਬੋਰੀਆਂ ਭਰ ਕੇ ਤੇ ਕੰਧ ਦਾ ਪਾੜ ਪੂਰ ਦੇਣ, ਤੇ ਦੋ ਮੁੰਡੇ ਐਸੇ ਚਾਹੀਦੇ ਜਿਹੜੇ ਰਾਤੋਂ ਰਾਤ ਆ ਮੇਰੀ ਚਿੱਠੀ ਸਰਦਾਰ ਹਰੀ ਸਿੰਘ ਨਲੂਏ ਨੂੰ ਪਸ਼ਾਵਰ ਦੇ ਆਉਣ। ਕੰਧ ਦਾ ਪਾੜ ਪੂਰਨ ਵਾਸਤੇ ਤੇ ਮੁੰਡੇ ਉੱਠੇ, ਪਰ ਜਦੋਂ ਚਿੱਠੀ ਦੇਣ ਦੀ ਗੱਲ ਆਈ, ਜਿੱਥੇ ਮੁੰਡਿਆਂ ਨੇ ਆਖਿਆ ਵੀ ਅਸੀਂ ਚਿੱਠੀ ਦੇ ਕੇ ਆਵਾਂਗੇ, ਉਹਨਾਂ ਦੇ ਵਿੱਚ ਇੱਕ ਬੀਬੀ ਵੀ ਉੱਠ ਕੇ ਖਲੋਤੀ। ਇਹ ਬੀਬੀ ਹਿੰਦੂਆਂ ਦੀ ਕੁੜੀ ਸੀ, ਪੰਡਤ ਇਹਨੂੰ ਵਿਆਹੀ ਜਾਂਦਾ ਸੀ, ਪਠਾਨ ਖੋਹ ਕੇ ਲੈ ਗਏ। ਉਹਦਾ ਘਰ ਵਾਲਾ ਔਰ ਰੋਂਦਾ ਰੋਂਦਾ ਸਰਦਾਰ ਹਰੀ ਸਿੰਘ ਨਲੂਏ ਕੋਲ ਆਇਆ। ਹਰੀ ਸਿੰਘ ਨਲੂਏ ਨੇ ਇਸ ਕੁੜੀ ਨੂੰ ਛਡਾ ਕੇ ਲਿਆਂਦਾ। ਇਸ ਬੀਬੀ ਨੇ ਅੰਮ੍ਰਿਤ ਛਕਿਆ ਤੇ ਨਾਂ ਰੱਖਿਆ ਬੀਬੀ ਹਰਸ਼ਰਨ ਕੌਰ। ਆਵਾਜ਼ ਮਾਰ ਕੇ ਕਹਿੰਦੀ, ਸਰਦਾਰ ਮਹਾ ਸਿੰਘ ਜੀ, ਇੱਥੇ ਕੱਲੇ ਕੱਲੇ ਬੰਦੇ ਦੀ ਲੋੜ ਆ, ਜਰਨੈਲ ਦੀ ਲੋੜ ਆ। ਆ ਚਿੱਠੀ ਮੈਨੂੰ ਦੇ ਦਿਓ, ਇਹ ਚਿੱਠੀ ਮੈਂ ਪਹੁੰਚਾਊਂਗਾ। ਕਈਆਂ ਨੇ ਆਨਾਕਾਨੀ ਕੀਤੀ ਵੀ ਕੱਲੀ ਔਰਤ ਕਿਲੇ ਤੋਂ ਬਾਹਰ ਜਾਊਗੀ, ਰੱਬ ਨਾ ਕਰੇ ਇਹਦੀ ਇੱਜ਼ਤ ਉੱਤੇ ਬਣ ਆਈ ਤੇ ਅਸੀਂ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ। ਉਸ ਬੀਬੀ ਨੇ ਇੱਕੋ ਜਵਾਬ ਦਿੱਤਾ, ਉਹ ਕਹਿੰਦੀ ਮੈਂ ਜੇ ਤੇਗ ਗਾਤਰੇ ਸਜਾਉਣਾ ਜਾਣਦੀ ਆ ਤੇ ਲੋੜ ਪੈਣ ਤੇ ਗੁੱਟ ਲਾਉਣਾ ਵੀ ਜਾਣਦੀ ਆ, ਜਿਹੜਾ ਗੁੱਟ ਮੇਰੀ ਇੱਜ਼ਤ ਵੱਲ ਨੂੰ ਵਧੂਗਾ। ਸਤਿਕਾਰਯੋਗ ਬੀਬੀਆਂ ਬੈਠੀਆਂ ਜੀ, ਪੰਜਾਬਣ ਮਾਂ ਜਿੰਨੀ ਦਲੇਰ ਮਾਂ ਦੁਨੀਆ ਤੇ ਕਿਤੇ ਨਹੀਂ ਜੇ। ਪੰਜਾਬਣ ਮਾਂ ਹੀ ਸੀ ਜਿਹਨੇ ਹਰੀ ਸਿੰਘ ਨਲੂਆ ਪੈਦਾ ਕੀਤਾ ਸੀ, ਪੰਜਾਬਣ ਮਾਂ ਹੀ ਸੀ ਜਿਹਨੇ ਅਕਾਲੀ ਬਾਬਾ ਫੂਲਾ ਸਿੰਘ ਪੈਦਾ ਕੀਤਾ ਸੀ, ਪੰਜਾਬਣ ਮਾਂ ਹੀ ਸੀ ਜਿਹਨੇ ਸ਼ਹੀਦ ਭਾਈ ਹਰਭਜਨ ਸਿੰਘ ਪੈਦਾ ਕੀਤਾ ਸੀ। ਉਹ ਪੰਜਾਬਣ ਮਾਂ ਹੀ ਹੋਊਗੀ ਜਿਹਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਪੈਦਾ ਕੀਤਾ ਸੀ। ਉਹ ਪੰਜਾਬਣ ਮਾਂ ਹੀ ਸੀ ਜਿਹਨੇ ਸੁੱਖਾ ਜਿੰਦਾ ਤੇ ਸਤਵੰਤ ਸਿੰਘ ਬੇਅੰਤ ਸਿੰਘ ਪੈਦਾ ਕੀਤਾ ਸੀ। ਅੱਜ ਦੀ ਡੇਟ ਅੰਦਰ ਜੇ ਮਾਂ ਆਪਣੀ ਜ਼ਿੰਮੇਵਾਰੀ ਸਾਂਭ ਲਵੇ ਨਾ, ਕੁਝ ਨਹੀਂ ਹੋਣ ਲੱਗਾ ਸੀ। ਪਰ ਗੁੱਸਾ ਨਾ ਕਰਿਓ, ਤੁਸੀਂ ਮੇਰੀਆਂ ਸਤਿਕਾਰਯੋਗ ਬੈਠੀਆਂ ਹੋ। ਅਸੀਂ ਕਿਤੇ ਨਾ ਕਿਤੇ ਉਸ ਜ਼ਿੰਮੇਵਾਰੀ ਤੋਂ ਮੁਨਕਰ ਹੋ ਚੁੱਕੇ ਹਾਂ। ਅੱਗੇ ਔਲਾਦ ਪਾਲੀ ਜਾਂਦੀ ਸੀ ਸਾਂਝੇ ਕੰਮ ਨਾਲ, ਅੱਜ ਔਲਾਦ ਪਾਲੀ ਜਾਂਦੀ ਹੈ ਅਹਿਸਾਨ ਕਰਕੇ। ਬੰਦਾ ਕਹਿੰਦਾ ਮੈਂ ਬਾਹਰੋਂ ਥੱਕਿਆ, ਮੈਂ ਨਿਆਣੇ ਕੋ ਸਾਂਭਾਂ, ਉਹ ਕਹਿੰਦੀ ਮੈਂ ਸਾਰਾ ਦਿਨ ਕੰਮ 'ਚ ਮਰੀ ਆ, ਮੈਂ ਨਿਆਣੇ ਕੋ ਸਾਂਭਾਂ, ਤੂੰ ਸਾਂਭ। ਨਿਆਣਾ ਵੀ ਤੇ ਉਦਾਂ ਦੇ ਸਾਂਭਿਆ ਜਾਣਾ ਨਾ ਵਿੱਚੋਂ, ਕਦੀ ਚਾਅ ਨਾਲ ਸਾਂਭਿਆ ਜਾਂਦਾ ਸੀ। ਬੱਚਾ ਨੱਬੇ ਪਰਸੈਂਟ ਮਾਂ ਦੇ ਨੇੜੇ ਆ, ਇਹ 'ਚ ਕੋਈ ਦੋ ਰਾਏ ਨਹੀਂ। ਇਧਰ ਪੰਜ ਦਸ ਪਰਸੈਂਟ ਹੀ ਆ, ਕਿਉਂਕਿ ਜਨਮ ਦੇ ਦਿੱਤਾ, ਕਮਾਈ ਕੀਤੀ, ਕੰਮ ਮੁੱਕਿਆ, ਦੁੱਖ ਸੁੱਖ ਬੱਚੇ ਦਾ ਮਾਂ ਦੇ ਨੇੜੇ ਹੁੰਦਾ ਵਾ। ਇੱਕ ਸਟੇਜ ਤੇ ਮੈਂ ਵਾਹਵਾ ਦਸ ਕੁ ਮਿੰਟ ਇਦਾਂ ਬੀਬੀਆਂ ਲਾ ਦਿੱਤੇ, ਕੋਈ ਮਾਈ ਉੱਠ ਕੇ ਖਲੋ ਗਈ, ਇਹਦਾ ਕਿੰਨੀ ਕੁ ਲੜ ਕੇ ਆਈ ਹੋਣੀ ਘਰੋਂ, ਆਂਦੀ ਵੀ ਸਾਡੇ ਵੱਲ ਹੱਥ ਕਰੀ ਜਾਂਦਾ, ਇੱਧਰ ਵੀ ਕਰ ਮਾੜਾ ਜਿਹਾ। ਮੈਂ ਕਿਹਾ ਕਿਉਂ? ਕਹਿੰਦੀਆਂ ਸਾਨੂੰ ਤੂੰ ਕਹੀ ਜਾਂਦਾ ਨਿਆਣਿਆਂ ਲਾਗੇ ਜਪਜੀ ਸਾਹਿਬ ਪੜੋ, ਨਿਆਣਿਆਂ ਲਾਗੇ ਸੁਖਮਨੀ ਸਾਹਿਬ ਪੜੋ। ਕਹਿੰਦੀ ਸਾਡੀ ਜਪਜੀ ਸੁਖਮਨੀ ਤੇ ਉੱਥੇ ਰਹਿ ਜਾਂਦੀ ਆ ਜਦੋਂ ਸਰਦਾਰ ਸ਼ਾਮਾਂ ਨੂੰ ਐਡੀ ਬੋਤਲ ਖੋਲ ਕੇ ਬੈਠਾ ਹੁੰਦਾ, ਇਹ ਡਿੱਗਦਾ ਆਉਣ ਡਿਆ ਗਲੀ ਦੇ ਵਿੱਚ, ਤੂੰ ਸਾਨੂੰ ਜਪਜੀ ਕਿਹੜੇ ਪਾਸਿਓਂ ਪੜਾਉਣ ਨੂੰ ਫਿਰਦਾ? ਮੈਂ ਕਿਹਾ ਗੱਲ ਤੇ ਤੇਰੀ ਠੀਕ ਹੈ। ਗੱਲ ਉੱਥੇ ਆਉਂਦੀ ਆ, ਪੰਜਾਬਣ ਮਾਂ ਜਿੱਦ ਉੱਤੇ ਆਵੇ ਤੇ ਕੀ ਨਹੀਂ ਹੋ ਸਕਦਾ। ਇਸ ਕਰਕੇ ਤੁਸੀਂ ਆਪਣੇ ਘਰਾਂ 'ਚ ਜਿੱਦ ਫੜ ਲਓ ਨਾ ਵੀ ਆਹ ਕੁਝ ਕੀਤਾ ਜਾ ਸਕਦਾ, ਔਲਾਦ ਨਹੀਂ ਵਿਗੜ ਸਕਦੀ, ਨਹੀਂ ਗਲਤ ਬਹਿਣੀ ਬਹਿ ਸਕਦੀ। ਜੇ ਜੰਮਦੇ ਬੱਚੇ ਨੂੰ ਜਨਮ ਲੈਂਦੇ ਸਾਰ ਉਹਦੀ ਉਮਰ ਦੇ ਪੜਾਅ ਤੱਕ ਆਉਂਦਿਆਂ ਆਉਂਦਿਆਂ ਇਤਿਹਾਸ ਨਾਲ ਜੋੜਿਆ ਹੋਊਗਾ, ਉਹਦੇ ਕੇਸ ਹੱਥਾਂ ਨਾਲ ਵਾਹ ਵਾਹ ਨੂੰ ਦੱਸਿਆ ਹੋਊਗਾ, ਬਾਬਾ ਫਤਿਹ ਸਿੰਘ ਦੇ ਕੇਸ ਇਦਾਂ ਦੇ ਸੀ, ਜੋਰਾਵਰ ਸਿੰਘ ਦੇ ਕੇਸ ਇਦਾਂ ਦੇ ਸੀ। ਕਦੀ ਲੋਕੀ ਕਰਦੇ ਸੀ ਪੁਰਾਣੀਆਂ ਮਾਈਆਂ, ਪੁੱਤ ਤੇਰੇ ਕੇਸਾਂ 'ਚੋਂ ਤਾਰੂ ਸਿੰਘ ਦਿਸਦਾ ਹੈ, ਤੇਰੇ ਕੇਸਾਂ 'ਚੋਂ ਭਾਈ ਮਣੀ ਸਿੰਘ ਦਿਸਦਾ ਹੈ। ਅੱਜ ਸ਼ੀਸ਼ੇ ਸਾਹਮਣੇ ਕੋਲੇ ਤੇਰੇ ਚੋਂ ਸ਼ਾਹਰੁਖ ਖਾਨ ਦਿਸਦਾ ਈ, ਤੇਰੇ ਚੋਂ ਸਲਮਾਨ ਖਾਨ ਦਿਸਦਾ ਈ ਪੁੱਤ, ਤਾਂ ਫਿਰ ਉਦਾਂ ਦਾ ਨਿਕਲਣਾ ਸੀ ਨਾ ਸਾਡਾ ਬੱਚਾ।
ਤਾਂ ਗਾਇਜ਼, ਇਹ ਵਾਲੀ Video ਹੋ ਚੁੱਕੀ ਹੈ ਸਾਡੀ ਇੱਧਰ ਹੀ ਖਤਮ, ਤੇ ਤੁਸੀਂ ਦੇਖੀ ਹੈ ਨਾ ਕਿੰਨੇ ਵਧੀਆ ਤਰੀਕੇ ਨਾਲ ਇਹਨਾਂ ਨੇ ਸਮਝਾਇਆ ਹੈ ਕਿ ਮਤਲਬ ਆ ਪਹਿਲਾਂ ਹੁੰਦਾ ਸੀ ਕਿ ਸੋਚ ਵਿਚਾਰ ਨਾਲ ਹੀ ਹੁੰਦਾ ਸੀ, ਇਹ ਹੁੰਦਾ ਸੀ ਕਿ ਭਾਈਚਾਰਾ ਹੈ ਕਿ ਹੈਲਪ ਕਰਨੀ ਹੀ ਕਰਨੀ ਹੈ।
ਹੂੰ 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 ਹੂੰ
ਤੇ ਕਹਿ ਰਹੇ ਅੱਜ ਕੱਲ੍ਹ ਇਹ ਹੁੰਦਾ ਕਿ Video ਬਣਾ ਲਈ, ਪਹਿਲਾਂ ਸਟੇਟਸ ਪਾ ਲਈਏ, ਤੇ ਜਾਂ ਫਿਰ ਇੰਝ ਹੁੰਦਾ ਕਿ ਰਾਤ ਨੂੰ ਡਿਸਾਈਡ ਕਰਦੇ ਕਿ ਇਹਦੀ ਹੈਲਪ ਕਰੀਏ ਕਿ ਨਾ ਕਰੀਏ। ਕਹਿੰਦੇ ਖੁਦ ਦੇ ਭਰਾ ਦੇ ਹੁੰਦੇ ਨੇ, ਸਗੇ ਭਰਾ ਹੁੰਦੇ ਨਾ, ਇੰਝ ਕਹਿੰਦੇ ਮਤਲਬ ਦੁੱਖ ਲੱਗਦਾ ਇੱਕ ਹੈ ਨਾ ਇੰਝ ਕਿ ਸੋਚਣਾ ਕਿ ਇਸ ਜਦ ਆਪਣਾ ਕੋਈ ਹੈਲਪ ਕਰਨੀ ਹੈ ਉਹਦੀ ਤਾਂ ਮਦਦ ਕਰਨੀ ਹੈ ਨਾ।
ਹੂੰ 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 ਹੂੰ
ਤਾਂ ਉਹਨਾਂ ਨੇ ਪਹਿਲੇ ਦਾ ਇਹ ਵੀ ਦੱਸਿਆ ਕਿ ਪਹਿਲੇ ਮਾਵਾਂ ਕਿਵੇਂ ਦੀ ਹੁੰਦੀਆਂ ਸੀ ਹੈ ਨਾ, ਕਿ ਉਹ ਕੇਸ ਨਾਲ ਫੜ ਕੇ ਉਹਨਾਂ ਨੂੰ ਕਹਿੰਦੇ ਸੀ ਬਾਬਾ ਦੀਪ ਸਿੰਘ ਤਾਰੂ।
ਹੂੰ ਹੂੰ ਤਾਰੂ, ਬਾਬਾ ਤਾਰੂ ਜੀ ਦੇ ਪਾ ਵਰਗੇ ਕੇਸ ਹੈ।
ਹਾਂ, ਤੇ ਮਤਲਬ ਕਿੰਨਾ ਵਧੀਆ ਲੱਗਦਾ ਸੀ ਹਨਾ। ਹੁਣ ਕਹਿੰਦੇ ਕਹਿੰਦੇ ਹੁਣ ਤਾਂ ਐਂ ਲਾ ਕਹਿੰਦੇ ਕਿ ਸ਼ਾਹਰੁਖ ਖਾਨ ਹੈ, ਹੁਣ ਸਲਮਾਨ ਖਾਨ ਹੈ ਹਨਾ।
ਹੂੰ ਹੂੰ ਹੂੰ
ਸਾਰੇ ਚਲੋ ਆਪਣੀ ਆਪਣੀ ਹੈ ਹੁਣ ਹਨਾ।
ਹਾਂ, ਇਹ ਤਾਂ ਹੈ।
ਹਮ ਤੇ ਨਾਲ ਇਹ ਹੈ ਕਿ ਸਾਰਿਆਂ ਨੂੰ ਖੜਨਾ ਚਾਹੀਦਾ ਹੈ ਇੱਕ ਦੂਜੇ ਲਈ, ਕਦੇ ਵੀ ਇਹਨਾਂ ਮੁ- ਅਹ ਇਹ ਨਾ ਦਿਖਾਓ
ਹੂੰ ਹੂੰ ਇਹ ਨਾ ਸੋਚੋ ਵੀ ਹਾਂ ਵੀ ਹੈਲਪ ਨਹੀਂ ਕਰਨੀ ਹੈ ਜੀ।
ਸਾ ਤੁਹਾਡੇ ਉੱਤੇ ਵੀ ਆ ਸਕਦੀ ਹੈ ਕਦੇ ਵੀ, ਜ਼ਰੂਰੀ ਨਹੀਂ ਕਿ ਇਹਨਾਂ ਦੇ ਉੱਤੇ, ਕੱਲ੍ਹ ਤੁਹਾਡੇ ਉੱਤੇ ਵੀ ਹੋਏਗੀ।
ਹਾਂ, ਸਹੀ ਗੱਲ ਹੈ। ਹੂੰ ਹੂੰ
ਤੇ ਕਹਿੰਦੇ ਵਾਹਿਗੁਰੂ ਦੇਖਦੇ ਆ, ਇਹੀ ਪ੍ਰੀਖਿਆ ਲੈਂਦੇ ਇੱਕ ਕਿ ਦੇਖਦੇ ਆ, ਬੜਾ ਦਾਨੀ ਬਣਦਾ, ਬਹੁਤ ਬੋਲਦਾ, ਹੁਣ ਦੇਖਦੇ ਆ ਉਹ ਕਿਸੇ ਵੀ ਰੂਪ 'ਚ, ਕਿਸੇ ਵੀ ਸਿਚੁਏਸ਼ਨ 'ਚ ਉਹ ਪਰਖਦੇ ਆ ਕਿ ਹੁਣ ਇਸ ਸਿਚੁਏਸ਼ਨ 'ਚ ਉਹ ਕੀ ਕਰੇਗਾ, ਕੀ ਨਹੀਂ ਕਰੇਗਾ ਹਨਾ।
ਹੂੰ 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 ਹੂੰ
ਤੇ ਇਹੀ ਹੈ ਕਿ ਹਰ ਸਿਚੁਏਸ਼ਨ ਸਾਨੂੰ ਮਦਦ ਕਰਨੀ ਚਾਹੀਦੀ ਹੈ, ਚਾਹੇ ਅਗਲਾ ਬੋਲੇ ਨਾ ਬੋਲੇ, ਚਾਹੇ ਤੁਸੀਂ ਮਦਦ ਕਰ ਵੀ ਨਹੀਂ ਸਕਦੇ, ਬਸ ਇੰਨਾ ਬੋਲ ਦਿਓ ਕਿ ਹਾਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਹਨਾ, ਤਾਂ ਵੀ ਉਹਨੂੰ ਥੋੜ੍ਹਾ ਹੌਸਲਾ ਮਿਲ ਜਾਂਦਾ ਕਿ ਹਾਂ ਮੇਰੇ ਨਾਲ ਕੋਈ ਖੜ੍ਹਿਆ ਹੈ।
ਹੂੰ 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 ਹੂੰ
ਤੇ ਇਹੀ ਹੈ ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਹੈ ਤੇ ਮਤਲਬ ਬਹੁਤ ਵਧੀਆ ਲੱਗਿਆ ਸਾਨੂੰ। ਤੁਸੀਂ ਵੀ ਆਪਣੇ ਰਾਏ ਕਮੈਂਟਾਂ 'ਚ ਜ਼ਰੂਰ ਦਿਓ ਕਿ ਤੁਸੀਂ ਕੀ ਸੋਚਦੇ ਹੋ, ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਅੱਗੇ Video ਨੂੰ ਸ਼ੇਅਰ ਜ਼ਰੂਰ ਕਰਿਓ, ਰਾਏ ਜ਼ਰੂਰ ਦਿਓ ਕਮੈਂਟਾਂ 'ਚ। ਧੰਨਵਾਦ।
ਧੰਨਵਾਦ।